ਸਤਿ ਸ਼੍ਰੀ ਅਕਾਲ। ਅੱਜ ਅਸੀਂ ਲੇਖਕ ਪੂਰਨ ਸਿੰਘ ਦੁਆਰਾ ਲਿਖੀ ਗਈ ਕਿਤਾਬ Sabyata ate sabhayachar ਪੜ੍ਹਾਂਗੇ। ਇਸ ਵਿੱਚੋਂ ਅਸੀਂ ਵਿਚਾਰ ਅਤੇ ਵਿਕਾਸ ਪੜ੍ਹਾਂਗੇ। ਜੀਵਨ ਵਿਚਲੀ ਚੇਤਨਾ ਦੀਆਂ ਤਿੰਨ ਮੂਲ ਵੰਡਾਂ ਕੀਤੀਆਂ ਜਾ ਸਕਦੀਆਂ ਹਨ। ਇਹ ਹਨ ਪ੍ਰਵਿਰਤੀ, ਭਾਵ ਅਤੇ ਬੁੱਧੀ। ਇਹਨਾਂ ਦੀ ਸਮੁੱਚਤਾ ਨੂੰ ਮਨ ਆਖਿਆ ਜਾ ਸਕਦਾ ਹੈ। ਪ੍ਰਵਿਰਤੀਆਂ ਵੀ ਅਨੇਕ ਹਨ ਅਤੇ ਭਾਵਾਂ ਦੀ ਗਿਣਤੀ ਵਿੱਚ ਵੀ ਵਾਧਾ ਹੁੰਦਾ ਰਹਿੰਦਾ ਹੈ। ਚੇਤਾ ਸ਼ਕਤੀ, ਕਲਪਨਾ, ਵਿਸ਼ਵਾਸ, ਤਰਕ, ਅਨੁਮਾਨ, ਅੰਧ-ਵਿਸ਼ਵਾਸ, ਸੰਦੇਹ ਅਤੇ ਵਿਚਾਰ ਆਦਿਕ ਸਾਡੀ ਬੌਧਿਕਤਾ ਦੇ ਵੱਖ-ਵੱਖ ਰੂਪ ਹਨ। ਪ੍ਰਵਿਰਤੀ ਨੂੰ ਮਨ ਰੂਪੀ ਝੀਲ ਦਾ ਹੇਠਲਾ ਤਲ, ਭਾਵੁਕਤਾ ਨੂੰ ਵਿਚਕਾਰਲਾ ਤਲ ਅਤੇ ਬੁੱਧੀ ਨੂੰ ਉੱਪਰਲਾ ਤਲ ਮੰਨਿਆ ਜਾਣ ਨਾਲ ਇਸ ਸਾਰੇ ਵਰਤਾਰੇ ਨੂੰ ਸਮਝਣ ਵਿੱਚ ਸਹੂਲਤ ਹੋ ਸਕਦੀ ਹੈ। ਉਂਝ ਇਹ ਸਭ ਕੁਝ ਇੰਨਾ ਘੁਲਿਆ-ਮਿਲਿਆ ਹੈ ਕਿ ਸਾਧਾਰਨ ਹਾਲਤ ਵਿੱਚ ਹਰ ਇੱਕ ਮਨੁੱਖੀ ਕਿਰਿਆ ਪ੍ਰਵਿਰਤੀ, ਭਾਵ ਅਤੇ ਬੁੱਧੀ ਦੀ ਰਲੀ-ਮਿਲੀ ਖੇਡ ਹੁੰਦੀ ਹੈ। ਮਨੋਵਿਗਿਆਨ ਦੀਆਂ ਨਵੀਆਂ ਲੱਭਤਾਂ ਦੇ ਸਹਾਰੇ ਮਨੁੱਖ ਇਹ ਮੰਨਣ ਲੱਗ ਪਿਆ ਹੈ ਕਿ ਉਸ ਦੀ ਸਮੁੱਚੀ ਮਾਨਸਿਕਤਾ ਪਸ਼ੂਆਂ ਨਾਲ ਬਹੁਤ ਹੱਦ ਤੱਕ ਸਾਂਝੀ ਹੈ। ਹੋ ਸਕਦਾ ਹੈ ਕਲਪਨਾ, ਸੰਦੇਹ ਅਤੇ ਅੰਧ-ਵਿਸ਼ਵਾਸ ਦੇ ਸੰਬੰਧ ਵਿੱਚ ਇਹ ਗੱਲ ਸੱਚੀ ਨਾ ਹੋਵੇ। ਅਨੁਮਾਨ ਅਤੇ ਕਲਪਨਾ ਵਿੱਚ ਥੋੜ੍ਹਾ ਜਿਹਾ ਫ਼ਰਕ ਹੁੰਦਾ ਹੈ। ਵਰਤਮਾਨ ਦੀ ਕਿਸੇ ਵਾਸਤਵਿਕਤਾ ਦੇ ਆਧਾਰ ਉੱਤੇ ਭਵਿੱਖ ਵਿੱਚ ਕਿਸੇ ਸੰਭਾਵਨਾ ਦਾ ਖ਼ਿਆਲ ਅਨੁਮਾਨ ਹੈ। ਮਨੁੱਖੀ ਜੀਵਨ ਵਿੱਚ ਅਨੁਮਾਨ ਦੀ ਵਿਸ਼ੇਸ਼ ਥਾਂ ਰਹੀ ਹੈ ਅਤੇ ਹੁਣ ਵੀ ਹੈ। ਕੰਪਿਊਟਰ ਆਦਿਕ ਦੀ ਆਧੁਨਿਕ ਟੈਕਨਾਲੋਜੀ ਦੀ ਵਰਤੋਂ ਨਾਲ ਮਨੁੱਖ ਅਨੁਮਾਨ ਅਤੇ ਭਰੋਸੇ ਵਿਚਲੇ ਫ਼ਰਕ ਨੂੰ ਘਟਾਉਂਦਾ ਜਾ ਰਿਹਾ ਹੈ। ਕੀੜੇ-ਮਕੌੜਿਆਂ ਅਤੇ ਪਸ਼ੂ-ਪੰਛੀਆਂ ਦੁਆਰਾ ਲਾਏ ਗਏ ਅਨੁਮਾਨ ਭਰੋਸੇ ਨਾਲੋਂ ਬਹੁਤੇ ਵੱਖਰੇ ਨਹੀਂ ਹੁੰਦੇ। ਪਹਿਲਾਂ ਵੇਖੀ-ਸੁਣੀ ਕਿਸੇ ਚੀਜ਼ ਜਾਂ ਗੱਲ ਨੂੰ ਆਪਣੇ ਮਨ ਵਿੱਚ ਮੁੜ ਉਜਾਗਰ ਕਰਨ ਨੂੰ ਕਲਪਨਾ ਕਰਨਾ ਆਖਿਆ ਜਾਂਦਾ ਹੈ। ਆਪਣੇ ਕਿਸੇ ਅਨੁਭਵ ਦੇ ਸਹਾਰੇ ਅਸੀਂ ਕਿਸੇ ਅਣਹੋਈ ਅਤੇ ਅਣਹੋਣੀ ਕਿਰਿਆ ਦੀ ਕਲਪਨਾ ਵੀ ਕਰ ਸਕਦੇ ਹਾਂ। ਪੰਛੀਆਂ ਨੂੰ ਉੱਡਦੇ ਵੇਖ ਕੇ ਸਾਡੇ ਮਨ ਵਿੱਚ ਉੱਡਣ ਦੀ ਰੀਝ ਪੈਦਾ ਹੋ ਸਕਦੀ ਹੈ।
ਅਤੇ ਅਸੀਂ ਸੁਪਨੇ ਵਿੱਚ ਜਾਂ ਜਾਗਦਿਆਂ ਹੋਇਆਂ ਆਪਣੇ ਆਪ ਵਿੱਚ ਗੁਆਚ ਕੇ ਪੰਛੀਆਂ ਵਾਂਗ ਉੱਡਦੇ ਹੋਣ ਦੀ ਕਲਪਨਾ ਕਰ ਸਕਦੇ ਹਾਂ। ਕਿਸੇ ਨਾਵਲ, ਨਾਟਕ ਜਾਂ ਕਹਾਣੀ ਨੂੰ ਪੜ੍ਹਦਿਆਂ ਹੋਇਆਂ ਉਸ ਵਿਚਲੇ ਕਿਸੇ ਪਾਤਰ ਨਾਲ ਤਦਾਤਮ ਮਾਨਸਿਕ ਸਾਂਝ ਸਥਾਪਿਤ ਕਰਕੇ ਅਸੀਂ ਉਸ ਪਾਤਰ ਦੇ ਦੁੱਖ-ਸੁੱਖ ਵਿੱਚ ਦੁਖੀ ਜਾਂ ਸੁਖੀ ਹੁੰਦੇ ਹਾਂ, ਜਦ ਕਿ ਉਸ ਦੁੱਖ-ਸੁੱਖ ਦੀ ਸਾਡੇ ਜੀਵਨ ਵਿੱਚ ਉਸ ਸਮੇਂ ਕੋਈ ਹੋਂਦ, ਹਾਜ਼ਰੀ ਨਹੀਂ ਹੁੰਦੀ। ਇਹ ਕਰਿਸ਼ਮਾ ਵੀ ਕਲਪਨਾ ਦਾ ਹੈ। ਭਰੋਸੇ ਨਾਲ ਇਹ ਨਹੀਂ ਆਖਿਆ ਜਾ ਸਕਦਾ ਕਿ ਮਨੁੱਖ ਦੀ ਇਹ ਮਾਨਸਿਕ ਕਿਰਿਆ, ਕਲਪਨਾ ਵੀ ਪਸ਼ੂ-ਪੰਛੀਆਂ ਨਾਲ ਸਾਂਝੀ ਹੈ। ਖੋਜੀ ਮਨੁੱਖ ਇਸ ਗੱਲ ਦਾ ਨਿਰਣਾ ਜ਼ਰੂਰ ਕਰੇਗਾ। ਅੰਧ-ਵਿਸ਼ਵਾਸ ਅਤੇ ਸੰਦੇਹ ਪਸ਼ੂ ਮਾਨਸਿਕਤਾ ਦਾ ਹਿੱਸਾ ਨਹੀਂ ਹਨ। ਮੇਰਾ ਅਨੁਮਾਨ ਹੈ, ਬੁੱਧੀ ਸਾਡੀ ਮਾਨਸਿਕਤਾ ਦਾ ਉੱਪਰਲਾ ਤਲ ਹੈ। ਸਾਡੇ ਮਾਨਸਿਕ ਵਿਕਾਸ ਦੀਆਂ ਬਹੁਤੀਆਂ ਸੰਭਾਵਨਾਵਾਂ, ਸ਼ਾਇਦ ਸਾਰੀਆਂ ਹੀ, ਇਸ ਦੇ ਉੱਪਰਲੇ ਤਲ ਵਿੱਚ ਵਸਦੀਆਂ ਹਨ। ਸਾਡੀ ਮਾਨਸਿਕਤਾ ਦੇ ਉੱਪਰਲੇ ਤਲ, ਬੁੱਧੀ ਦਾ ਜਿਹੜਾ ਹਿੱਸਾ ਪਰਪੱਕ ਅਤੇ ਪਰਿਪੂਰਨ ਹੋ ਕੇ ਸਾਡੀ ਮਾਨਸਿਕਤਾ ਦੇ ਵਿਚਕਾਰਲੇ ਜਾਂ ਹੇਠਲੇ ਤਲ, ਭਾਵੁਕਤਾ ਜਾਂ ਪ੍ਰਵਿਰਤੀ ਵਿੱਚ ਚਲਾ ਜਾਂਦਾ ਹੈ, ਉਸ ਦੇ ਵਿਕਾਸ ਦੀਆਂ ਸੰਭਾਵਨਾਵਾਂ ਲਗਭਗ ਮੁੱਕ ਜਾਂਦੀਆਂ ਹਨ ਜਾਂ ਬਹੁਤ ਘੱਟ ਹੋ ਜਾਂਦੀਆਂ ਹਨ। ਮਨੁੱਖ ਵਿੱਚ ਆਤਮ-ਰੱਖਿਆ, ਕਾਮ ਅਤੇ ਪ੍ਰਜਨਨ, ਸੰਤਾਨ ਉਤਪਤੀ ਆਦਿਕ ਦੀਆਂ ਪ੍ਰਵਿਰਤੀਆਂ ਹਨ। ਇਹ ਪਰਿਪੂਰਨ ਅਤੇ ਪਰਪੱਕ ਹਨ। ਇਹਨਾਂ ਦੀ ਅਣਹੋਂਦ ਵਾਲਾ ਆਦਮੀ ਅਧੂਰਾ ਆਖਿਆ ਜਾਵੇਗਾ। ਇਹੋ ਹਾਲ ਸਾਡੀ ਭਾਵੁਕਤਾ ਦਾ ਹੈ। ਉਹ ਵੀ ਸਾਡੀ ਹੋਂਦ ਦਾ ਅਟੁੱਟ, ਅਨਿੱਖੜ ਅੰਗ ਬਣ ਚੁੱਕੀ ਹੈ। ਉੱਪਰ ਲਿਖੀਆਂ ਪ੍ਰਵਿਰਤੀਆਂ ਭੈ, ਕ੍ਰੋਧ, ਪਿਆਰ ਅਤੇ ਵਾਤਸੱਲਯ, ਮਮਤਾ ਆਦਿਕ ਭਾਵਾਂ ਰਾਹੀਂ ਕਾਰਜਸ਼ੀਲਤਾ ਨੂੰ ਪ੍ਰਾਪਤ ਹੋ ਕੇ ਜੀਵਨ ਦੇ ਵੱਖ-ਵੱਖ ਮਨੋਰਥਾਂ ਦੀ ਪੂਰਤੀ ਕਰਦੀਆਂ ਹਨ। ਜੰਗਲੀ ਜੀਵਨ ਕੁਦਰਤੀ ਵਿਧਾਨ ਅਨੁਸਾਰ ਜੀਵਿਆ ਜਾਂਦਾ ਹੈ, ਜਦ ਕਿ ਮਨੁੱਖ ਦੇ ਸਮਾਜਿਕ ਜੀਵਨ ਲਈ ਸੋਚੇ-ਸਮਝੇ ਸਮਾਜਿਕ ਵਿਧਾਨ ਦੀ ਲੋੜ ਹੈ। ਸਾਡਾ ਸਮਾਜਿਕ ਵਿਧਾਨ ਭਾਵਾਂ ਅਤੇ ਪ੍ਰਵਿਰਤੀਆਂ ਦੇ ਸੋਧਨ, ਸ਼ੁੱਧੀਕਰਨ ਜਾਂ ਉਚਿਆਉਣ ਦੀ ਮੰਗ ਕਰਦਾ ਹੈ। ਭਾਵਾਂ ਅਤੇ ਪ੍ਰਵਿਰਤੀਆਂ ਦਾ ਕਾਬੂ, ਕੰਟਰੋਲ, ਜਿਸ ਬਿਨਾਂ ਸਮਾਜਿਕ ਜੀਵਨ ਸੰਭਵ ਨਹੀਂ, ਮਨੁੱਖ ਦੇ ਬੌਧਿਕ ਤਲ ਉੱਤੇ ਕੀਤਾ ਜਾਂਦਾ ਹੈ। ਜੀਵਨ ਦਾ ਮਨੋਰਥ।
ਭਾਵੇਂ ਅਲੌਕਿਕ ਹੋਵੇ, ਭਾਵੇਂ ਲੌਕਿਕ, ਮੁਕਤੀ, ਸਮਾਧੀ ਜਾਂ ਬ੍ਰਹਮ ਗਿਆਨ ਹੋਵੇ, ਭਾਵੇਂ ਖੁਸ਼ਹਾਲ, ਖੁਸ਼ ਅਤੇ ਖੂਬਸੂਰਤ ਸੰਸਾਰਕ ਜੀਵਨ, ਭਾਵਾਂ ਅਤੇ ਪ੍ਰਵਿਰਤੀਆਂ ਨਿਯੰਤਰਣ ਜਾਂ ਉਦਾਤੀਕਰਨ ਉਸ ਦੀ ਬੁਨਿਆਦੀ ਸ਼ਰਤ ਹੈ। ਇਸੇ ਲਈ ਪੁਰਾਤਨ ਭਾਰਤੀ ਗ੍ਰੰਥਾਂ ਵਿੱਚ ਸਰੀਰ ਨੂੰ ਇੱਕ ਰਥ ਨਾਲ ਤੁਲਨਾ ਦਿੱਤੀ ਗਈ ਹੈ। ਇਸ ਰਥ ਅੱਗੇ ਗਿਆਨ ਇੰਦਰੀਆਂ ਅਤੇ ਕਰਮ ਇੰਦਰੀਆਂ ਦੇ ਘੋੜੇ ਜੁਪੇ ਹੋਏ ਹਨ। ਇਹਨਾਂ ਘੋੜਿਆਂ ਦੇ ਮੂੰਹ ਵਿੱਚ ਬੁੱਧੀ ਰੂਪੀ ਲਗਾਮ ਹੈ। ਮਨ ਇਸ ਰਥ ਦਾ ਰਥਵਾਨ ਹੈ ਅਤੇ ਆਤਮਾ ਇਸ ਰਥ ਦਾ ਸਵਾਰ ਹੈ, ਜਿਸ ਨੂੰ ਮੁਕਤੀ ਦੀ ਮੰਜ਼ਲ ਤੱਕ ਲੈ ਜਾਣਾ ਇਸ ਰਥ ਦਾ ਮਨੋਰਥ ਹੈ। ਜੇ ਲਗਾਮ ਢਿੱਲੀ ਹੋ ਜਾਵੇਗੀ ਤਾਂ ਆਪੁਹੁਦਰੇ ਘੋੜੇ ਰਥ ਨੂੰ ਔਝੜ ਪਾ ਦੇਣਗੇ। ਇਸ ਪ੍ਰਕਾਰ ਦੇ ਦ੍ਰਿਸ਼ਟਾਂਤਾਂ ਰਾਹੀਂ ਜਿਸ ਬੁੱਧੀ ਦੇ ਮਹੱਤਵ ਨੂੰ ਪ੍ਰਵਾਨ ਅਤੇ ਪ੍ਰਗਟ ਕੀਤਾ ਜਾਂਦਾ ਰਿਹਾ ਹੈ, ਉਸ ਦਾ ਵਿਕਾਸ ਹੀ ਮਾਨਸਿਕ ਵਿਕਾਸ ਹੈ। ਮਨੁੱਖੀ ਮਾਨਸਿਕਤਾ ਜਾਂ ਚੇਤਨਾ ਦੇ ਇਸ ਮਹੱਤਵਪੂਰਨ ਅੰਗ ਦਾ ਸਾਂਸਕ੍ਰਿਤਿਕ ਵਿਕਾਸ ਇਸ ਦੀ ਹੋਂਦ ਨਾਲੋਂ ਵੀ ਵੱਧ ਜ਼ਰੂਰੀ ਹੈ। ਅਵਿਕਸਿਤ ਜਾਂ ਵਿਚਲਿਤ ਬੁੱਧੀ ਮਨੁੱਖੀ ਸਮਾਜਾਂ ਲਈ ਕਸ਼ਟ ਅਤੇ ਕਲੇਸ਼ ਦਾ ਕਾਰਨ ਬਣ ਜਾਂਦੀ ਹੈ। ਚੇਤਨਾ ਦੇ ਇਸ ਹਿੱਸੇ ਨੂੰ ਅਸਾਂ ਆਪਣੀ ਮਾਨਸਿਕਤਾ ਦਾ ਉੱਪਰਲਾ ਤਲ ਆਖਿਆ ਹੈ। ਚੇਤਾ, ਕਲਪਨਾ, ਵਿਸ਼ਵਾਸ, ਤਰਕ, ਅਨੁਮਾਨ, ਅੰਧ-ਵਿਸ਼ਵਾਸ, ਸ਼ੱਕ ਅਤੇ ਵਿਚਾਰ ਆਦਿਕ ਇਸ ਦੇ ਵੱਖ-ਵੱਖ ਹਿੱਸੇ ਹਨ, ਜਿਨ੍ਹਾਂ ਵਿੱਚੋਂ ਵਿਚਾਰ ਸਭ ਤੋਂ ਵੱਧ ਸਮਝਿਆ, ਵਰਤਿਆ ਅਤੇ ਵਿਕਸਾਇਆ ਜਾ ਸਕਣ ਵਾਲਾ ਹਿੱਸਾ ਹੈ। ਚੇਤਾ, ਕਲਪਨਾ, ਤਰਕ, ਸ਼ੱਕ ਅਤੇ ਅਨੁਮਾਨ ਆਦਿਕ ਦੀ ਆਪੋ-ਆਪਣੀ ਵੱਖਰੀ ਥਾਂ ਹੋਣ ਦੇ ਨਾਲ-ਨਾਲ ਵਿਚਾਰ ਦੀ ਵਰਤੋਂ ਵਿੱਚ ਸਹਾਈ ਹੋਣਾ ਵੀ ਇਹਨਾਂ ਦਾ ਕੰਮ ਹੈ। ਵਿਸ਼ਵਾਸ ਸਾਡੇ ਵਿਚਾਰਾਂ ਦਾ ਉਹ ਹਿੱਸਾ ਹੈ ਜਿਹੜਾ ਕਿਰਿਆ ਦੀ ਕਸੌਟੀ ਉੱਤੇ ਵਾਰ-ਵਾਰ ਪੂਰਾ ਉਤਰਨ ਕਾਰਨ ਸ਼ੱਕ ਅਤੇ ਪਰਖ ਦੇ ਅਖਤਿਆਰ ਵਿੱਚੋਂ ਬਾਹਰ ਚਲਾ ਗਿਆ ਹੈ। ਵਿਸ਼ਵਾਸਾਂ ਦਾ ਰੂਪ ਧਾਰ ਚੁੱਕੇ ਵਿਚਾਰ ਸਾਡੀ ਰੋਜ਼ਾਨਾ ਜ਼ਿੰਦਗੀ ਦੇ ਅਮਲਾਂ ਦਾ ਆਧਾਰ ਬਣ ਜਾਂਦੇ ਹਨ। ਇਹ ਆਧਾਰ ਜਿੰਨਾ ਵੱਡਾ ਤੇ ਮਜ਼ਬੂਤ ਹੋਵੇ, ਜੀਵਨ ਓਨਾ ਹੀ ਸੁਖਾਵਾਂ ਅਤੇ ਸੁਭਾਵਿਕ ਹੋ ਜਾਂਦਾ ਹੈ। ਗਿੱਲੇ ਫਰਸ਼ ਉੱਤੇ ਤਿਲਕ ਕੇ ਬੱਚੇ ਨੂੰ ਵਿਸ਼ਵਾਸ ਹੋ ਜਾਂਦਾ ਹੈ ਕਿ ਗਿੱਲਾ ਫਰਸ਼ ਤਿਲਕਣਾ ਹੁੰਦਾ ਹੈ। ਆਪਣੇ ਵਿਸ਼ਵਾਸ ਅਨੁਸਾਰ ਅਮਲ ਕਰਦਾ ਹੋਇਆ ਬੱਚਾ ਗਿੱਲੇ ਫਰਸ਼ ਉੱਤੇ ਸੰਭਲ ਕੇ ਤੁਰਦਾ ਹੈ ਤੇ ਲੱਤ ਗੋਡਾ ਭੰਨਾਉਣ ਤੋਂ ਬਚਿਆ ਰਹਿੰਦਾ ਹੈ।
ਮਨੁੱਖੀ ਮਾਨਸਿਕਤਾ ਦੇ ਉਤਲੇ ਤਲ ਦੇ ਵਸਨੀਕ ਹੁੰਦੇ ਹੋਏ ਵੀ ਸਾਡੇ ਵਿਸ਼ਵਾਸ ਵਿਕਸਦੇ ਨਹੀਂ ਜਾਂ ਬਹੁਤ ਔਖੇ ਵਿਕਸਦੇ ਹਨ, ਕਿਉਂ ਜੋ ਇਹਨਾਂ ਦੇ ਸੱਚੇ ਅਤੇ ਉਪਯੋਗੀ ਹੋਣ ਦਾ ਭਰੋਸਾ ਹੋ ਗਿਆ ਹੁੰਦਾ ਹੈ। ਕਿਸੇ ਗੱਲ, ਵਿਚਾਰ ਜਾਂ ਮਨੌਤ ਨੂੰ ਕਹਿਣ ਜਾਂ ਦੱਸਣ ਵਾਲੇ ਦੇ ਦਬਦਬੇ, ਰੋਹਬ, ਪ੍ਰਭਾਵ ਜਾਂ ਭੈਅ ਅਧੀਨ ਤਰਕ ਜਾਂ ਅਮਲ ਦੀ ਕਸੌਟੀ ਉੱਤੇ ਪਰਖੇ ਬਿਨਾਂ ਸੱਚੀ ਮੰਨ ਲੈਣ ਦੀ ਕਿਰਿਆ ਨੂੰ ਅੰਧ-ਵਿਸ਼ਵਾਸ ਆਖਿਆ ਜਾਏਗਾ। ਅੰਧ-ਵਿਸ਼ਵਾਸ ਝੂਠਾ ਵੀ ਹੋ ਸਕਦਾ ਹੈ ਅਤੇ ਸੱਚਾ ਵੀ। ਇਸ ਨੂੰ ਅੰਧ-ਵਿਸ਼ਵਾਸ ਇਸ ਲਈ ਆਖਿਆ ਜਾਂਦਾ ਹੈ ਕਿ ਇਸ ਦੀ ਤਸਦੀਕ ਨਹੀਂ ਕੀਤੀ ਜਾਂਦੀ ਜਾਂ ਨਹੀਂ ਕੀਤੀ ਜਾ ਸਕਦੀ। ਇਹਨਾਂ ਨੂੰ ਪੜਤਾਲਹੀਣ ਹੋਣ ਕਰਕੇ ਅੰਧ-ਵਿਸ਼ਵਾਸ ਆਖਿਆ ਜਾਂਦਾ ਹੈ। ਇਹ ਵਿਚਾਰ ਦੇ ਵਿਕਾਸ ਦਾ ਵੱਡਾ ਵਿਰੋਧੀ ਹੈ। ਹਰ ਵਿਕਾਸ ਵਿਰੋਧੀ ਸੰਸਥਾ ਅਤੇ ਸਿਧਾਂਤ ਲਈ ਅੰਧ-ਵਿਸ਼ਵਾਸ ਦਾ ਸਹਾਰਾ ਲੈਣਾ ਜ਼ਰੂਰੀ ਹੁੰਦਾ ਹੈ। ਧਰਮ ਇਸ ਦਾ ਸਭ ਤੋਂ ਵੱਡਾ ਲੋੜਵੰਦ ਹੈ। ਸਾਡੀ ਬੌਧਿਕਤਾ ਦੇ ਸਾਰੇ ਅੰਗਾਂ ਚੇਤਾ, ਕਲਪਨਾ, ਤਰਕ, ਵਿਸ਼ਵਾਸ, ਵਿਚਾਰ ਆਦਿਕ ਵਿੱਚੋਂ ਵਿਚਾਰ ਹੀ ਇੱਕ ਅਜਿਹਾ ਅੰਗ ਹੈ ਜਿਸ ਦਾ
ਵਿਕਾਸ ਸੌਖਾ ਹੈ।
ਅਸਲ ਵਿੱਚ ਸਾਡੇ ਬੌਧਿਕ ਵਿਕਾਸ ਦੀ ਕਿਰਿਆ ਦਾ ਆਰੰਭ ਹੀ ਵਿਚਾਰਾਂ ਦੇ ਵਿਕਾਸ ਨਾਲ ਹੁੰਦਾ ਹੈ। ਜੇ ਮੈਂ ਗਲਤ ਨਹੀਂ ਤਾਂ ਸਾਧਾਰਣ ਮਨੁੱਖ ਦੇ ਮਾਨਸਿਕ ਵਿਕਾਸ ਦਾ ਅੰਤ ਵੀ ਵਿਚਾਰਾਂ ਦਾ ਵਿਕਾਸ ਹੀ ਹੈ। ਚੇਤਾ ਸ਼ਕਤੀ, ਕਲਪਨਾ ਅਤੇ ਤਰਕ ਆਦਿ ਦਾ ਵੀ ਵਿਕਾਸ ਸੰਭਵ ਹੈ, ਪਰ ਇਹ ਜ਼ਰਾ ਗੁੰਝਲਦਾਰ ਅਤੇ ਲੰਮੇਰੀ ਸਾਧਨਾ ਹੈ। ਵਿਚਾਰਾਂ ਦਾ ਵਿਕਾਸ, ਇਹਨਾਂ ਦੀ ਟੁੱਟ ਭੱਜ-ਟੁੱਟ ਅਤੇ ਤਬਦੀਲੀ ਸਾਧਾਰਨ ਜੀਵਨ ਦਾ ਸਾਧਾਰਣ ਹਿੱਸਾ ਹੈ ਅਤੇ ਇਸ ਨੂੰ ਇਉਂ ਹੀ ਰੱਖਣਾ ਚਾਹੀਦਾ ਹੈ। ਜਿਹੜੇ ਆਦਮੀ ਪੁਸਤਕਾਂ ਵਿੱਚੋਂ ਪੜ੍ਹੇ ਹੋਏ ਜਾਂ ਪ੍ਰਵੀਣ ਵਕਤਿਆਂ ਦੁਆਰਾ ਦੱਸੇ ਹੋਏ ਵਿਚਾਰਾਂ ਨੂੰ ਲਿਖਣ ਵਾਲਿਆਂ ਦੀ ਸੁੰਦਰ ਸ਼ੈਲੀ, ਦੱਸਣ ਵਾਲਿਆਂ ਦੇ ਪ੍ਰਭਾਵਸ਼ਾਲੀ ਢੰਗ ਅਤੇ ਆਪਣੇ ਮਨ ਦੇ ਕਿਸੇ ਵਕਤੀ ਉਲਾਰ ਅਧੀਨ ਸਦੀਵੀ ਸੱਚ ਦੇ ਰੂਪ ਵਿੱਚ ਅਪਣਾ ਲੈਂਦੇ ਹਨ, ਉਹਨਾਂ ਨੂੰ ਕੋਮਲ ਜਾਂ ਸੁਹਿਰਦ ਪ੍ਰਕਾਰ ਦੇ ਅੰਧ-ਵਿਸ਼ਵਾਸੀ ਆਖਿਆ ਜਾ ਸਕਦਾ ਹੈ। ਇਸ ਪ੍ਰਕਾਰ ਦਾ ਅੰਧ-ਵਿਸ਼ਵਾਸ ਸਾਡੇ ਬੌਧਿਕ ਵਿਕਾਸ ਨੂੰ ਮੱਧਮ ਜਾਂ ਸੁਸਤ ਕਰਦਾ ਹੈ। ਕਿਸੇ-ਕਿਸੇ ਹਾਲਤ ਵਿੱਚ ਇਹ ਅੰਧ-ਵਿਸ਼ਵਾਸ ਸਾਡੇ ਬੌਧਿਕ ਵਿਕਾਸ ਨੂੰ ਖ਼ਤਮ ਵੀ ਕਰ ਸਕਦਾ ਹੈ। ਪੁਰਾਣੇ ਧਰਮਾਂ ਦੀ ਨਵੀਂ ਤਰਕਪੂਰਨ ਅਤੇ ਵਕਤ ਅਨੁਕੂਲ ਵਿਆਖਿਆ ਦੇ ਸਹਾਰੇ ਪੈਦਾ ਹੋਣ ਵਾਲੇ ਨਵੇਂ ਸੰਗਠਨ ਇਸੇ ਪ੍ਰਕਾਰ ਦੇ ਅੰਧ-ਵਿਸ਼ਵਾਸ ਦੇ ਸਹਾਰੇ ਦੋ-ਚਾਰ ਦਹਾਕਿਆਂ ਦਾ ਜੀਵਨ ਭੋਗਣ ਦੇ ਕਾਬਲ ਬਣਦੇ ਹਨ। ਇਹ ਅੰਧ-ਵਿਸ਼ਵਾਸ ਨੌਜਵਾਨਾਂ ਨੂੰ ਬਹੁਤ ਆਕਰਸ਼ਿਤ ਕਰਦਾ ਹੈ। ਇਸ ਮਨਮੋਹਣੇ ਅੰਧ-ਵਿਸ਼ਵਾਸ ਤੋਂ ਬਚਣ ਦਾ ਤਰੀਕਾ ਇਹ ਹੈ ਕਿ ਨਵੇਂ ਵਿਚਾਰਾਂ।
ਨੂੰ ਸਹਿਜੇ-ਸਹਿਜੇ ਅਪਣਾਇਆ ਜਾਵੇ। ਉਹਨਾਂ ਦੀ ਪਰਖ-ਪੜਚੋਲ ਕੀਤੀ ਜਾਵੇ। ਜੇ ਉਹ ਵਿਗਿਆਨਕ, ਤਰਕ-ਸੰਗਤ ਅਤੇ ਜੀਵਨ-ਸੇਵੀ ਸਾਬਿਤ ਹੋਣ ਤਾਂ ਹੀ ਉਹਨਾਂ ਵਿੱਚ ਕਿਸੇ ਸੱਚ ਅਤੇ ਸੌਂਦਰਯ ਦਾ ਵਾਸਾ ਮੰਨਿਆ ਜਾਵੇ। ਅਜਿਹਾ ਹੋਣ ਉੱਤੇ ਵੀ ਇਹ ਚੇਤਾ ਰੱਖਿਆ ਜਾਵੇ ਕਿ ਸਦਾ ਵਿਕਸਦੇ ਬਦਲਦੇ ਜੀਵਨ ਨੇ ਅਗੇਰੇ ਚੱਲ ਕੇ ਨਵੇਂ ਵਿਚਾਰ ਅਪਣਾਉਣ ਵਿੱਚ ਹੇਠੀ ਮਹਿਸੂਸ ਨਹੀਂ ਕਰਨੀ। ਹਰ ਨਵੇਂ-ਪੁਰਾਣੇ ਵਿਚਾਰ ਦੀ ਆਲੋਚਨਾ ਨੂੰ ਜਿਉਂ ਆਇਆ ਆਖਿਆ ਜਾਵੇ। ਅਜਿਹੇ ਆਦਮੀ ਬਹੁਤ ਘੱਟ ਹਨ ਜਿਹੜੇ ਆਪਣੇ ਵਿਚਾਰ ਦੀ ਆਪ ਆਲੋਚਨਾ ਕਰ ਸਕਦੇ ਹਨ। ਇਸ ਲਈ ਹਰ ਕਿਸੇ ਨੂੰ ਇਮਾਨਦਾਰ ਆਲੋਚਕਾਂ ਦੀ ਲੋੜ ਹੁੰਦੀ ਹੈ। ਕੁਝ ਵਿਚਾਰ ਅਜਿਹੀ ਹਾਲਤ ਵਿੱਚ ਉਪਜਦੇ ਹਨ ਕਿ ਉਹਨਾਂ ਦੀ ਆਲੋਚਨਾ ਇੱਕ ਪ੍ਰਕਾਰ ਦੀ ਅਨੈਤਿਕਤਾ ਜਾਂ ਬੇਇਨਸਾਫ਼ੀ ਜਾਪਦੀ ਹੈ, ਪਰ ਸਮਾਂ ਪਾ ਕੇ ਇਹ ਖ਼ਿਆਲ ਗ਼ਲਤ ਸਿੱਧ ਹੋ ਜਾਂਦਾ ਹੈ। ਰੂਸੋ ਦੀ ਜਗਤ-ਪ੍ਰਸਿੱਧ ਪੁਸਤਕ ਸੋਸ਼ਲ ਕੰਟਰੈਕਟ ਦਾ ਪਹਿਲਾ ਵਾਕ ਹੈ, "ਆਦਮੀ ਜਨਮ ਤੋਂ ਸੁਤੰਤਰ ਹੈ, ਪਰ ਜੀਵਨ ਵਿੱਚ ਉਹ ਹਰ ਥਾਂ ਜ਼ੰਜੀਰਾਂ ਵਿੱਚ ਜਕੜਿਆ ਹੋਇਆ ਹੈ।" ਰੂਸੋ ਦੇ ਸਮੇਂ ਦਾ ਯੂਰਪ ਬਾਦਸ਼ਾਹਾਂ ਦੇ ਕਬਜ਼ੇ ਵਿੱਚ ਸੀ। ਰਿਨੇਸਾਂਸ ਅਤੇ ਮਸ਼ੀਨੀ ਕ੍ਰਾਂਤੀ ਲੋਕਾਂ ਵਿੱਚ ਆਜ਼ਾਦੀ,
ਬਰਾਬਰੀ।
ਅਤੇ ਭਰਾਤਰੀ ਦੇ ਭਾਵ ਪੈਦਾ ਕਰ ਰਹੀ ਸੀ। ਉਸ ਦੇ ਇਸ ਵਾਕ ਦੀ ਆਲੋਚਨਾ ਇਉਂ ਕੀਤੀ ਗਈ ਕਿ ਇਹ ਕਿਸੇ ਸੂਝਵਾਨ ਦੁਆਰਾ ਬੋਲਿਆ ਹੋਇਆ ਸਭ ਤੋਂ ਵੱਡਾ ਝੂਠ ਹੈ, ਕਿਉਂਕਿ ਆਦਮੀ ਸੁਤੰਤਰ ਕਦੇ ਨਹੀਂ ਹੁੰਦਾ ਤੇ ਜਨਮ ਸਮੇਂ ਉਸ ਦੀ ਲਾਚਾਰੀ ਅਤੇ ਮੁਥਾਜੀ ਦੀ ਕੋਈ ਸੀਮਾ ਨਹੀਂ ਹੁੰਦੀ। ਉਸ ਸਮੇਂ ਦੇ ਹਾਲਾਤ ਨੇ ਇਸ ਆਲੋਚਨਾ ਨੂੰ ਪ੍ਰਵਾਨਗੀ ਪ੍ਰਾਪਤ ਨਹੀਂ ਹੋਣ ਦਿੱਤੀ। ਇਵੇਂ ਹੀ ਮਾਰਕਸ ਦਾ ਖ਼ਿਆਲ ਸੀ ਕਿ ਸੰਸਾਰ ਦੀ ਸਿਆਸਤ ਦਾ ਅਗਲਾ ਪੜਾਅ ਪ੍ਰੋਲੇਟੇਰੀਅਤ ਡਿਕਟੇਟਰਸ਼ਿਪ ਹੈ। ਇਸ ਵਿਚਾਰ ਨਾਲ ਮਜ਼ਦੂਰ ਜਮਾਤ ਦੀ ਹਮਦਰਦੀ ਸੰਬੰਧਿਤ ਹੋਣ ਕਰਕੇ ਇਸ ਦੀ ਆਲੋਚਨਾ ਦਾ ਹੀਆ ਨਹੀਂ ਕੀਤਾ ਗਿਆ, ਵਰਨਾ ਡਿਕਟੇਟਰਸ਼ਿਪ ਨੂੰ ਵਿਕਾਸ ਦਾ ਅਗਲਾ ਪੜਾਅ ਆਖਣਾ ਅਣਜਾਣਪੁਣਾ ਹੈ। ਇਹ ਪਿੱਛੇ ਵੱਲ ਪੁੱਟਿਆ ਗਿਆ ਕਦਮ ਹੈ, ਜਿਸ ਦੀ ਸੋਧ ਦੀ ਸਦਾ ਲੋੜ ਪੈਂਦੀ ਹੈ। ਇਸ ਤਰ੍ਹਾਂ ਭਾਰਤ ਦੀਆਂ ਪਛੜੀਆਂ ਜਾਤੀਆਂ ਦੇ ਕਲਿਆਣ ਹਿੱਤ ਆਰਕਸ਼ਣ ਜਾਂ ਰਿਜ਼ਰਵੇਸ਼ਨ ਦੇ ਖ਼ਿਆਲ ਨੂੰ ਕਲਿਆਣਕਾਰੀ ਮੰਨਿਆ ਜਾਣ ਕਰਕੇ ਇਸ ਦੀ ਡੂੰਘੀ ਪੜਤਾਲ ਜਾਂ ਆਲੋਚਨਾ ਕਰਨ ਵੱਲ ਧਿਆਨ ਨਹੀਂ ਗਿਆ। ਅੱਜ-ਕੱਲ੍ਹ ਆਰਕਸ਼ਣ ਦਾ ਮਸਲਾ ਭਾਰਤੀ ਜਨ-ਜੀਵਨ ਵਿੱਚ ਕਲਿਆਣ ਦੀ ਥਾਂ ਕਲੇਸ਼ ਉਤਪੰਨ ਕਰ ਰਿਹਾ ਹੈ, ਕਿਉਂਕਿ ਇਹ ਸੋਸ਼ਲ ਰਿਫਾਰਮ ਦੀ ਥਾਂ ਸਿਆਸੀ ਪੈਂਤੜਾ ਬਣਾ ਲਿਆ ਗਿਆ ਹੈ।
ਹਰ ਪ੍ਰਕਾਰ ਦੇ ਖ਼ਿਆਲ ਦੀ ਸਿਆਣੀ, ਸਿਹਤਮੰਦ ਆਲੋਚਨਾ ਉਸ ਖ਼ਿਆਲ ਨੂੰ ਜਿਉਂਦਾ ਰੱਖਦੀ ਹੈ ਅਤੇ ਸਾਡੀ ਬੌਧਿਕਤਾ ਦਾ ਹਿੱਸਾ ਬਣਾਈ ਰੱਖਦੀ ਹੈ। ਜਿਉਂਦੇ ਜਾਗਦੇ ਨਵੇਂ ਖ਼ਿਆਲ ਸਾਡੀ ਬੌਧਿਕਤਾ ਨੂੰ ਸਾਵਧਾਨ, ਸਿਹਤਮੰਦ ਅਤੇ ਕਾਰਜਸ਼ੀਲ ਰੱਖਦੇ ਹਨ। ਸਾਵਧਾਨ, ਸਿਹਤਮੰਦ ਅਤੇ ਕਾਰਜਸ਼ੀਲ ਬੌਧਿਕਤਾ ਸਾਡੇ ਭਾਵਾਂ ਅਤੇ ਸਾਡੀਆਂ ਪ੍ਰਵਿਰਤੀਆਂ ਨੂੰ ਕਾਬੂ ਵਿੱਚ ਰੱਖਣ ਦੇ ਸਮਰੱਥ ਹੁੰਦੀ ਹੈ। ਕਿਸੇ ਵਿਚਾਰ ਨੂੰ ਵਿਅਕਤੀ, ਵਕਤ ਅਤੇ ਵਰਤਾਰੇ ਦੇ ਪ੍ਰਭਾਵ ਅਧੀਨ ਸ੍ਰੇਸ਼ਟ ਮੰਨਣਾ ਭੁੱਲ ਹੈ। ਵਿਚਾਰ ਨੂੰ ਇਨ੍ਹਾਂ ਪ੍ਰਭਾਵਾਂ ਤੋਂ ਪਰੇ ਕਰਨ ਦੀ ਸਮਰੱਥਾ ਨਾ ਭਾਵਾਂ ਵਿੱਚ ਹੈ, ਨਾ ਪ੍ਰਵਿਰਤੀਆਂ ਵਿੱਚ। ਇਹ ਸਮਰੱਥਾ ਕੇਵਲ ਬੌਧਿਕਤਾ ਵਿੱਚ ਹੈ, ਕਲਪਨਾ, ਸੰਦੇਹ ਅਤੇ ਤਰਕ ਵਿੱਚ ਹੈ। ਪਰ ਉਦੋਂ ਜਦੋਂ ਕਲਪਨਾ, ਸੰਦੇਹ ਅਤੇ ਤਰਕ ਨੂੰ ਵਿਚਾਰ ਦੀ ਪਰਖ ਦਾ ਸਾਧਨ ਮੰਨਿਆ ਜਾਵੇ, ਆਪਣੀ ਸੋਚ ਦਾ ਮਨੋਰਥ ਨਾ ਮੰਨਿਆ ਜਾਵੇ। ਬੁੱਧੀ ਨੂੰ ਨਿਰਮਲ ਅਤੇ ਵਿਚਾਰਾਂ ਨੂੰ ਕੋਮਲ ਰੱਖਣ ਲਈ ਉਪਰੋਕਤ ਸਾਵਧਾਨੀਆਂ ਵਰਤਣ ਦੀ ਲੋੜ ਹੈ, ਪਰੰਤੂ ਜਿਸ ਤਰੀਕੇ ਦਾ ਵਰਣਨ ਹੇਠਾਂ ਕਰਨ ਲੱਗਾ ਹਾਂ, ਉਹ ਆਰੰਭਕ ਸਾਵਧਾਨੀ ਤੋਂ ਛੁੱਟ ਹੋਰ ਸਾਰੀਆਂ ਸਾਵਧਾਨੀਆਂ ਤੋਂ ਪਰੇ ਹੈ। ਉਹ ਤਰੀਕਾ ਹੈ ਸ੍ਰੇਸ਼ਟ ਸਾਹਿਤ ਪੜ੍ਹਨ ਦਾ ਤਰੀਕਾ ਅਤੇ ਇਸ ਦੀ ਵਰਤੋਂ ਵਿੱਚ ਵਰਤੀ ਜਾਣ ਵਾਲੀ ਸਾਵਧਾਨੀ ਇਹ ਹੈ ਕਿ ਉਹ ਸਾਹਿਤ ਸ੍ਰੇਸ਼ਟ ਹੋਵੇ। ਵਿਚਾਰ ਵਿਕਾਸ ਦੇ ਨੁਕਤੇ ਤੋਂ ਸ੍ਰੇਸ਼ਟ ਸਾਹਿਤ ਦੀ ਪਹਿਲੀ ਸ਼ਰਤ ਇਹ ਹੈ ਕਿ ਉਹ ਮਨੋਰੰਜਨ ਦੇ ਮਨੋਰਥ ਨਾਲ ਲਿਖਿਆ ਗਿਆ ਹੋਵੇ। ਮਨੋਰੰਜਨ ਤੋਂ ਵੱਖਰੇ ਕਿਸੇ ਵਾਦ, ਧਰਮ ਜਾਂ ਸਿਧਾਂਤ ਦੀ ਸੇਵਾ ਲਈ ਲਿਖਿਆ ਗਿਆ ਸਾਹਿਤ ਸਾਡੇ ਵਿਚਾਰਾਂ ਦਾ ਵਿਕਾਸ ਨਹੀਂ ਕਰ ਸਕਦਾ। ਸੁਧਾਰਾਂ, ਪ੍ਰਚਾਰਾਂ ਦੇ ਮਨੋਰਥ ਨਾਲ ਲਿਖੇ ਗਏ ਸਾਹਿਤ ਵਿਚਾਰ ਨੂੰ ਸੁਤੰਤਰ ਨਹੀਂ ਰਹਿਣ ਦਿੰਦੇ, ਸਗੋਂ ਬੌਧਿਕ ਸੰਕੀਰਣਤਾ ਪੈਦਾ ਕਰਦੇ ਹਨ। ਅਸ਼ਲੀਲਤਾ, ਕਾਮੁਕਤਾ ਅਤੇ ਉਤੇਜਨਾ ਨੂੰ ਮਨੋਰੰਜਨ ਮੰਨਣ ਵਾਲੇ ਸਾਹਿਤਕਾਰ ਅਸਲ ਵਿੱਚ ਮਾਨਸਿਕ ਰੋਗੀ ਹੁੰਦੇ ਹਨ। ਅਜਿਹਾ ਸਾਹਿਤ ਮਾਨਸਿਕ ਰੋਗੀਆਂ ਦੁਆਰਾ ਹੀ ਪੜ੍ਹਿਆ ਜਾਂਦਾ ਹੈ। ਮਨੋਰੰਜਨ ਲਈ ਲਿਖੇ ਗਏ ਸਾਹਿਤ ਨੂੰ ਮਨੋਰੰਜਨ ਦੇ ਮਨੋਰਥ ਨਾਲ ਹੀ ਪੜ੍ਹਿਆ ਜਾਣਾ ਚਾਹੀਦਾ ਹੈ। ਦੂਜੇ ਸ਼ਬਦਾਂ ਵਿੱਚ ਇਹ ਕਹਿ ਸਕਦੇ ਹਾਂ ਕਿ ਰਸਿਕ ਬਣ ਕੇ ਪੜ੍ਹਿਆ ਜਾਣਾ ਚਾਹੀਦਾ ਹੈ। ਰਸ ਮਗਨਤਾ ਇੱਕ ਪ੍ਰਕਾਰ ਦੀ ਸਮਾਧੀ ਹੈ, ਜਿਹੜੀ ਸਥੂਲ ਜਗਤ ਦੇ ਸੰਬੰਧਾਂ ਦੀ ਸਹਾਇਤਾ ਨਾਲ ਸਾਨੂੰ ਮਾਨਸਿਕ ਸੂਖਮਤਾ ਵਿੱਚ ਲੈ ਜਾਂਦੀ ਹੈ। ਮਾਨਸਿਕ ਸੂਖਮਤਾ ਵਿੱਚ ਸਮੁੱਚੇ ਮਨੋਵਿਕਾਸ ਦਾ ਭੇਤ ਹੈ। ਜਿਹੜਾ ਸਾਹਿਤ ਸਾਨੂੰ ਮਾਨਸਿਕ ਸੂਖਮਤਾ ਵਿੱਚ ਨਹੀਂ ਲੈ ਜਾ ਸਕਦਾ, ਉਹ ਸ੍ਰੇਸ਼ਟ ਨਹੀਂ। ਜਿਹੜਾ ਪਾਠਕ ਰਸਿਕ ਨਹੀਂ, ਉਸ ਲਈ ਸੂਖਮਤਾ ਵਿੱਚ ਪ੍ਰਵੇਸ਼ ਸੰਭਵ ਨਹੀਂ, ਉਹ ਸਥੂਲ ਦੇ ਮੋਹ ਵਿੱਚ ਹੈ। ਹਰੇਕ ਮਨ ਇੱਕੋ ਜਿਹਾ ਵਿਕਸਿਤ ਨਹੀਂ, ਪਰੰਤੂ ਹਰੇਕ ਮਨ ਲਈ ਵਿਕਾਸ ਦੀ ਸਿਖਰ ਤੱਕ ਪੁੱਜਣਾ ਸੰਭਵ ਹੈ। ਉੱਪਰਲੀ ਵਿਚਾਰ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਆਰੰਭ ਵਿੱਚ ਵਰਤੀ ਜਾਣ ਵਾਲੀ ਸਾਵਧਾਨੀ ਇਹ ਹੈ ਕਿ ਕੁਝ ਇੱਕ ਅਜਿਹੇ ਸਾਹਿਤਕਾਰਾਂ ਦੀਆਂ ਕਿਰਤਾਂ ਨਾਲ ਨਾਤਾ ਜੋੜਿਆ ਜਾਵੇ, ਜਿਹੜੇ ਸਾਡੀ ਕਸਵੱਟੀ ਉੱਤੇ ਪੂਰੇ ਉਤਰਦੇ ਹੋਣ। ਹਿੰਦੀ, ਉਰਦੂ, ਅੰਗਰੇਜ਼ੀ, ਪੰਜਾਬੀ, ਬੰਗਲਾ, ਤੇਲਗੂ ਆਦਿਕ ਸਾਰੀਆਂ ਬੋਲੀਆਂ ਵਿੱਚ ਸ੍ਰੇਸ਼ਟ ਸਾਹਿਤ ਮੌਜੂਦ ਹੈ। ਥੋੜ੍ਹੀ ਜਿਹੀ ਖੋਜ ਦੀ ਲੋੜ ਹੈ। ਮੈਂ ਸਮਾਜਿਕ ਜੀਵਨ ਦੀਆਂ ਸਮੱਸਿਆਵਾਂ ਨਾਲ ਸੰਬੰਧਿਤ ਸਾਹਿਤ ਨੂੰ ਪੜ੍ਹਨ ਦੀ ਮਨਾਹੀ ਨਹੀਂ ਕਰ ਰਿਹਾ, ਮੈਂ ਤਾਂ ਵਿਚਾਰ ਦੇ ਵਿਕਾਸ ਦੀ ਗੱਲ ਕਰ ਰਿਹਾ ਹਾਂ। ਧੰਨਵਾਦ। ਉਮੀਦ ਹੈ ਕਿ ਤੁਹਾਨੂੰ ਇਹ ਆਡੀਓ ਕਿਤਾਬ ਜ਼ਰੂਰ ਪਸੰਦ ਆਈ ਹੋਵੇਗੀ। ਇਸ ਨੂੰ ਲਾਈਕ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਹਰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ।